4 ਤਰੀਕ ਤੋਂ ਬਾਅਦ ਕਰਾਂਗੇ। ਪੰਜਾਬ ਸਾਡੇ ਨਾਲ ਆ, ਪੰਜਾਬ ਦੇ ਲੋਕ ਸਾਡੇ ਨਾਲ ਨੇ। ਰੋਜ਼ ਰੋਜ਼ ਚਾਰ ਵੀਡੀਓ ਜਿਹਾ ਲੈ ਕੇ ਉੱਥੇ ਫਿਰਦੇ ਰਹਿੰਦੇ ਹੋ। ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਹਨੂੰ ਕਾਹਨੂੰ ਨਹੀਂ। ਮੇਰੇ ਵਰਗੇ ਦਾਦਾ ਜੀ ਸਰਦਾਰ ਬੇਅੰਤ ਸਿੰਘ AK-47 ਤੋਂ ਨਹੀਂ ਡਰੇ, ਉਹ ਮੋੜ ਕੇ ਦੇਤੀਆਂ ਸੀ। ਤੁਸੀਂ ਕੀ ਚੀਜ਼ ਉਹ ਡੰਡੀਆਂ ਜਿਹੀਆਂ ਚੱਕੀ ਫਿਰਦੇ ਹੋ? ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ, ਜਿੰਨੇ ਵੀ ਤੁਰੇ ਹੋਏ ਨੇ। ਤੇ ਫੇਰ ਤੁਸੀਂ ਕਹੋਗੇ ਸਾਨੂੰ Dibrugarh Phejde Aa, ਫੇਰ ਨਾ ਕਿਉਂ। ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ। ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ, ਜਿੰਨੇ ਵੀ ਤੁਰੇ ਹੋਏ ਨੇ। ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫੇਰ ਤੁਸੀਂ ਕਹੋਗੇ ਸਾਨੂੰ Dibrugarh Phejde Aa, ਫੇਰ ਨਾ ਕਿਉਂ। ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ। ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ, ਆਪਣੇ ਤੋਂ। ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਕੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਹੀ, ਚਾਰ ਝੰਡੀਆਂ ਜੀਆਂ, ਨਾਲੇ ਸਰਕਾਰ ਰਲੀ ਹੋਈ ਆ ਨਾਲ। ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ ਦੱਸੋ ਮੈਨੂੰ, ਚਾਰ ਬੰਦੇ, ਇਹੋ ਜਿਹੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਨਹੀਂ ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਹਰੇ, ਫਿਰ ਡਰਾਮਾ ਕਰਨਗੇ, ਫੋਟੋਆਂ ਖਿੱਚੀਆਂ ਜਾਣ। ਇਸ ਕਰਕੇ ਹਿਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ, ਇੱਕ ਦਿਨ ਤੂੰ ਵੀ ਨਹੀਂ ਰਹਿਣਾ ਗੱਦੀ ਤੇ, ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ। ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ, ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ। ਪੰਜਾਬ ਸਾਡੇ ਨਾਲ ਆ, ਪੰਜਾਬ ਦੇ ਲੋਕ ਸਾਡੇ ਨਾਲ ਨੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਰੋਜ਼ ਰੋਜ਼ ਚਾਰ ਵੀਡੀਓ ਜਿਹਾ ਲੈ ਕੇ ਉੱਥੇ ਫਿਰਦੇ ਰਹਿੰਦੇ ਹੋ। ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਹਨੂੰ ਕਾਹਨੂੰ ਨਹੀਂ। ਮੇਰੇ ਵਰਗੇ ਦਾਦਾ ਜੀ ਸਰਦਾਰ ਬੇਅੰਤ ਸਿੰਘ AK-47 ਤੋਂ ਨਹੀਂ ਡਰੇ, ਉਹ ਮੋੜ ਕੇ ਦੇਤੀਆਂ ਸੀ। ਤੁਸੀਂ ਕੀ ਚੀਜ਼ ਉਹ ਡੰਡੀਆਂ ਜਿਹੀਆਂ ਚੱਕੀ ਫਿਰਦੇ ਹੋ? ਇਸ ਕਰਕੇ ਆਪਣੇ ਆਪ ਨੂੰ ਹਿਸਾਬ 'ਚ ਰਹੋ, ਆਪਣਾ ਕੰਮ ਨਾਲ ਕੰਮ ਕਰੋ। ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰੋ, ਕਰ ਸਕਦੇ ਹੋ, ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ 'ਚ, ਲੋਕਤੰਤਰ 'ਚ। ਆ ਜਿਹੜੀ ਗੱਲ ਕਹੀ ਆ ਪ੍ਰਧਾਨ ਜੀ, ਇਹ ਸ਼ਹਿਰਾਂ 'ਚ 1-2% ਦਾ ਕੋਈ ਫਰਕ ਹੋਊ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ?
ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫੇਰ ਤੁਸੀਂ ਕਹੋਗੇ ਸਾਨੂੰ Dibrugarh Phejde Aa, ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ, ਆਪਣੇ ਤੋਂ। ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਕੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਹੀ, ਚਾਰ ਝੰਡੀਆਂ ਜੀਆਂ, ਨਾਲੇ ਸਰਕਾਰ ਰਲੀ ਹੋਈ ਆ ਨਾਲ। ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ ਦੱਸੋ ਮੈਨੂੰ, ਚਾਰ ਬੰਦੇ, ਇਹੋ ਜਿਹੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਆ ਨਹੀਂ ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਹਰੇ, ਫਿਰ ਡਰਾਮਾ ਕਰਨਗੇ, ਫੋਟੋਆਂ ਖਿੱਚੀਆਂ ਜਾਣ। ਇਸ ਕਰਕੇ ਹਿਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ, ਇੱਕ ਦਿਨ ਤੂੰ ਵੀ ਨਹੀਂ ਰਹਿਣਾ ਗੱਦੀ ਤੇ, ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ। ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ। ਪੰਜਾਬ ਸਾਡੇ ਨਾਲ ਆ, ਪੰਜਾਬ ਦੇ ਲੋਕ ਸਾਡੇ ਨਾਲ ਨੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਰੋਜ਼ ਰੋਜ਼ ਚਾਰ ਵੀਡੀਓ ਜਿਹਾ ਲੈ ਕੇ ਉੱਥੇ ਫਿਰਦੇ ਰਹਿੰਦੇ ਹੋ। ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਹਨੂੰ ਕਾਹਨੂੰ ਨਹੀਂ, ਮੇਰੇ ਵਰਗੇ ਦਾਦਾ ਜੀ ਸਰਦਾਰ ਬੇਅੰਤ ਸਿੰਘ AK-47 ਤੋਂ ਨਹੀਂ ਡਰੇ, ਉਹ ਮੋੜ ਕੇ ਦੇਤੀਆਂ ਸੀ। ਤੁਸੀਂ ਕੀ ਚੀਜ਼ ਉਹ ਡੰਡੀਆਂ ਜਿਹੀਆਂ ਚੱਕੀ ਫਿਰਦੇ ਹੋ? ਇਸ ਕਰਕੇ ਆਪਣੇ ਆਪ ਨੂੰ ਹਿਸਾਬ 'ਚ ਰਹੋ, ਆਪਣਾ ਕੰਮ ਨਾਲ ਕੰਮ ਕਰੋ, ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰੋ ਕਰ ਸਕਦੇ ਹੋ, ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ 'ਚ, ਲੋਕਤੰਤਰ 'ਚ। ਆ ਜਿਹੜੀ ਗੱਲ ਕਹੀ ਆ ਪ੍ਰਧਾਨ ਜੀ, ਇਹ ਸ਼ਹਿਰਾਂ 'ਚ 1-2% ਦਾ ਕੋਈ ਫਰਕ ਹੋਊ।